ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਖਵੀਰ ਕੌਰ ਸੁੱਖੀ ਦੁਆਰਾ ਲਿਖੀ ਗਈ ਕਹਾਣੀ ਨਾਨਕੇ ਮੇਰੇ ਕਿੱਥੇ ਮਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵਿਆਹ ਦੇ ਕਈ ਸਾਲਾਂ ਪਿੱਛੋਂ ਕੇਹਰ ਸਿੰਘ ਨੂੰ ਔਲਾਦ ਦਾ ਮੂੰਹ ਵੇਖਣ ਨੂੰ ਮਿਲਿਆ। ਬੇਸ਼ੱਕ ਘਰ 'ਚ ਧੀ ਹੀ ਜੰਮੀ ਸੀ। ਕੇਹਰ ਸਿੰਘ ਤੇ ਉਸਦੇ ਘਰਵਾਲੀ ਰਾਜ ਨੇ ਧੀ ਦੇ ਜਨਮ ਦੀ ਖੁਸ਼ੀ 'ਚ ਪਿੰਡ, ਰਿਸ਼ਤੇਦਾਰ, ਦੋਸਤ, ਮਿੱਤਰ, ਸਭ ਸਾਕ ਸੰਬੰਧੀਆਂ ਨੂੰ ਲੱਡੂ ਵੰਡੇ। ਘਰ ਦੀ ਦਹਲੀਜ਼ ਉੱਤੇ ਨਿੰਮ ਸ਼ਰੀਂਹ ਦੇ ਪੱਤੇ ਬੰਨੇ। ਧੀ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਉਸ ਦਾ ਹਰ ਚਾਅ ਕਰਨਾ ਸ਼ੁਰੂ ਕੀਤਾ। ਘਰ 'ਚ ਵਧਾਈ ਮੰਗਣ ਵਾਲੇ ਹਰ ਆਉਣ ਵਾਲੇ ਨੂੰ ਵਧਾਈ ਦਿੱਤੀ। ਘਰ 'ਚ ਖੁਸਰੇ ਵੀ ਨੱਚਣ ਆਏ, ਜਿਨ੍ਹਾਂ ਨੂੰ ਕੇਹਰ ਸਿੰਘ ਨੇ ਮਨਾਂ ਮੂੰਹੀਂ ਪਿਆਰ ਸਤਿਕਾਰ ਤੇ ਵਧਾਈ ਦੇ ਕੇ ਤੋਰਿਆ। ਹੁਣ ਘਰ ਦਾ ਮਾਹੌਲ ਹੀ ਕੁਝ ਹੋਰ ਅੱਗੇ ਹੋ ਗਿਆ ਸੀ। ਵਿਹੜੇ 'ਚ ਕਿਲਕਾਰੀਆਂ ਦੀ ਗੂੰਜ ਦੀ ਆਵਾਜ਼ ਨੇ ਕੇਹਰ ਸਿੰਘ ਤੇ ਰਾਜ ਕੌਰ ਨੂੰ ਮੁੜ ਤੋਂ ਨਵੀਂ ਜ਼ਿੰਦਗੀ ਦੇ ਦਿੱਤੀ। ਨਹੀਂ ਤਾਂ ਉਹ ਪਹਿਲਾਂ ਬੇ ਔਲਾਦ ਹੋਣ ਕਰਕੇ ਲੋਕਾਂ ਦੇ ਤਾਨੇ ਸਹਿੰਦੇ ਹੋਏ ਅੱਧੇ ਹੋ ਗਏ ਸੀ। ਜ਼ਿੰਦਗੀ ਜਿਉਣ ਤੋਂ ਅੱਕ ਚੁੱਕੇ ਸੀ। ਜਿੱਥੇ ਵੀ ਕੋਈ ਦੱਸ ਪਾਉਂਦਾ ਉਹ ਜ਼ਰੂਰ ਜਾਂਦੇ। ਗੁਰੂ ਘਰ, ਮੰਦਰ, ਸਭ ਥਾਂ ਔਲਾਦ ਲਈ ਸੁੱਖਣਾ ਸੁੱਖਦੇ, ਸਿਰਫ ਇਹ ਕਹਿੰਦੇ ਹੋਏ ਕਿ ਕਦੀ ਤਾਂ ਰੱਬ ਸਾਡੀ ਸੁਣੂਗਾ। ਗੁਰੂ ਨਾਨਕ ਦੇਵ ਜੀ ਦੇ ਘਰ ਘਾਟਾ ਨਹੀਂ ਕੋਈ, ਉਸ ਦੇ ਦਰ ਤੋਂ ਖਾਲੀ ਨਹੀਂ ਮੁੜਦਾ ਤੇ ਨਾ ਹੀ ਉਹ ਮੋੜਦਾ ਹੈ। ਇਸ ਤਰ੍ਹਾਂ ਔਲਾਦ ਦੀ ਪ੍ਰਾਪਤੀ ਨੇ ਉਹਨਾਂ ਦੀ ਜ਼ਿੰਦਗੀ ਰੌਸ਼ਨ ਕਰ ਦਿੱਤੀ। ਜਦ ਵੀ ਕੇਹਰ ਸਿੰਘ ਨੇ ਕੰਮ ਤੋਂ ਘਰ ਆਉਣਾ ਤਾਂ ਆਉਂਦੇ ਸਾਰ ਘਰਵਾਲੀ ਦੇ ਹੱਥੋਂ ਪਾਣੀ ਦਾ ਗਲਾਸ ਪੀ ਕੇ ਆਪਣੀ ਧੀ ਦਾ ਮੱਥਾ ਚੁੰਮਦੇ ਹੋਏ ਉਸ ਦਾ ਨਾਂ ਲੈਂਦੇ ਆਖਣਾ, ਮੇਰੀ ਧੀ ਦਾ ਨਾਂ ਵੀ ਨਸੀਬ ਕੌਰ ਆ ਤੇ ਨਸੀਬਾਂ ਵਾਲੀ ਹੀ ਹੋਵੇਗੀ। ਵੇਖੀਂ ਰਾਜਕੁਰੇ, ਸਾਨੂੰ ਇਸ ਦੇ ਉੱਤੇ ਮਾਣ ਹੋਵੇਗਾ। ਨਾਲੇ ਇਹ ਮੇਰੀ ਧੀ ਨਹੀਂ, ਪੁੱਤ ਆ ਪੁੱਤ। ਸੁਣਦੀ ਆਂ? ਕੇਹਰ ਸਿੰਘ ਦੀਆਂ ਗੱਲਾਂ ਸੁਣ ਰਾਜ ਕੌਰ ਨੇ ਵੀ ਆਖਣਾ, ਹਾਂਜੀ ਮੈਂ ਸੁਣਦੀ ਹਾਂ, ਮੈਨੂੰ ਪਤਾ ਆ ਇਹ ਪੁੱਤ ਆ ਤੁਹਾਡਾ, ਨਾਲੇ ਇਕੱਲਾ ਤੁਹਾਡਾ ਹੀ ਨਹੀਂ, ਇਹ ਮੇਰਾ ਵੀ ਪੁੱਤ ਆ ਜੀ। ਰਾਜ ਕੌਰ ਅਤੇ ਕੇਹਰ ਸਿੰਘ ਨੇ ਆਪਣੀ ਧੀ ਦੀ ਹਰ ਸੱਧਰਾਂ ਪੂਰੀ ਕਰਨੀ। ਬੇਸ਼ੱਕ ਕੇਹਰ ਸਿੰਘ ਸ਼ਹਿਰ 'ਚ ਇਕੱਲਾ ਕਰਿਆਨੇ ਦੀ ਦੁਕਾਨ ਦਾ ਮਾਲਕ ਸੀ। ਉਸਨੇ ਘਰ ਆਉਂਦਿਆਂ ਆਪਣੀ ਧੀ ਲਈ ਕਦੇ ਕੋਈ ਖਿਡੌਣਾ ਲੈ ਆਉਣਾ, ਕਦੇ ਵਾਲਾਂ 'ਚ ਲਾਉਣ ਲਈ ਰੰਗ ਬਰੰਗੀਆਂ ਸੂਈਆਂ। ਹਮੇਸ਼ਾ ਉਸ ਨੂੰ ਚੜ੍ਹਦੇ ਤੋਂ ਚੜ੍ਹਦੇ ਲੀੜੇ ਪਾਣੇ, ਚਾਹੇ ਸ਼ਰੀਕ ਭਾਈਚਾਰੇ ਵਾਲੇ ਉਸ ਨੂੰ ਆਖ ਹੀ ਦਿੰਦੇ ਕਿ ਤੂੰ ਆਪਣੀ ਧੀ ਤੇ ਇੰਨਾ ਖਰਚਾ ਕਰਦਾ ਆ, ਅਜੇ ਉਹ ਨਿੱਕੀ ਜਿਹੀ ਤਾਂ ਹੈ, ਕੱਲ੍ਹ ਨੂੰ ਇਹ ਕੀ ਕਰੂਗੀ ਜਾਂ ਤੂੰ ਕੀ ਕਰੇਂਗਾ ਜੇ ਇਸ ਦੀ ਕੋਈ ਡਿਮਾਂਡ ਨਾ ਪੂਰੀ ਕਰ ਸਕਿਆ। ਇਹਨੇ ਕਿਹੜਾ ਤੇਰੇ ਨਾਲ ਪਸ਼ੂਆਂ ਨੂੰ ਪੱਠੇ ਪਾਉਣੇ, ਵਾਹੀ ਜੋਤਾ ਕਰਨਾ, ਜਾਣੀ ਤਾਂ ਆਖਰ ਵਿਆਹੀ ਹੀ ਆ, ਕੁੜੀ ਵਿਆਹੀ ਤਾਂ ਉਹ ਗਈ, ਨਾਲੇ ਕੀ ਪਤਾ ਇਹ ਕਿੰਜ ਦੀ ਨਿਕਲੇ। ਜਿਵੇਂ ਦਾ ਸਮਾਂ ਚੱਲ ਰਿਹਾ, ਵੇਖ ਲਾ ਰੱਬ ਨੇ ਚਿਰਾਂ ਬਾਅਦ ਔਲਾਦ ਵੀ ਦਿੱਤੀ ਤੇ ਉਹ ਵੀ ਕੁੜੀ। ਕੇਹਰ ਸਿੰਘ ਨੇ ਲੋਕਾਂ ਦੀਆਂ ਆਖੀਆਂ ਗੱਲਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ, ਕਦੇ ਪਲਟ ਕੇ ਜਵਾਬ ਨਾ ਦੇਣਾ।
ਬੇਸ਼ੱਕ ਘਰਵਾਲੀ ਨੇ ਕੇਹਰ ਸਿੰਘ ਦੀ ਇਸ ਆਦਤ ਕਰਕੇ ਉਸ ਨਾਲ ਲੜ ਪੈਣਾ, ਇਹ ਕਹਿੰਦੇ ਹੋਏ ਕਿ ਤੁਸੀਂ ਜਵਾਬ ਕਿਉਂ ਨਹੀਂ ਦਿੰਦੇ ਕਿਸੇ ਨੂੰ ਭਲਾ, ਸਾਡੇ ਜਾਂ ਫਿਰ ਸਾਡੀ ਧੀ ਨਾਲ ਕੀ? ਜਿਨ੍ਹਾਂ ਦੇ ਮੁੰਡੇ ਨੇ ਉਹ ਕਿਹੜਾ ਸੁੱਖ ਭੋਗ ਰਹੇ ਨੇ, ਨਸ਼ੇ ਕਰ ਕਰ ਮਰੀ ਜਾ ਰਹੇ ਨੇ। ਹਾਂ, ਮੰਨਿਆ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਧੀਆਂ ਵੀ ਤਾਂ ਉਸੇ ਤਰ੍ਹਾਂ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਾਕੀ ਤੁਸੀਂ ਆਪ ਬਥੇਰੇ ਸਿਆਣੇ ਜੇ। ਕੇਹਰ ਸਿੰਘ ਨੇ ਚੁੱਪ ਕਰਕੇ ਬੈਠੀ ਨੇ ਆਪਣੀ ਧੀ ਨੂੰ ਗੋਦੀ 'ਚ ਚੁੱਕ ਕੇ ਖੜਾਉਂਦੇ ਰਹਿਣਾ ਤੇ ਰਾਜ ਕੌਰ ਦੀਆਂ ਗੱਲਾਂ ਵੀ ਸੁਣੀ ਜਾਣਾ ਤੇ ਆਖੀ ਜਾਣਾ, ਹਾਂ ਤੂੰ ਠੀਕ ਕਹਿੰਦੀ ਆ, ਪਰ ਹਰ ਬੰਦੇ ਦੀ ਆਪਣੀ ਸੋਚ ਅਤੇ ਸਮਝ ਆ, ਜਿਵੇਂ ਕਿਸੇ ਦੀ ਸੋਚ ਸਮਝ ਉਹ ਉਂਝ ਦੀ ਹੀ ਗੱਲ ਕਰਦਾ ਆ। ਬਾਕੀ ਤੂੰ ਫਿਕਰ ਨਾ ਕਰ, ਮੈਂ ਆਖ ਦੇਣਾ ਹੁੰਨਾ, ਮਰੇ ਬੰਦੇ ਨੂੰ ਨਾ ਧੀ ਜਿੰਦਾ ਕਰ ਸਕਦੀ ਆ ਤੇ ਨਾ ਹੀ ਪੁੱਤ। ਹਿੱਸਾ ਆਪਣੇ ਕਰਮ ਦਾ ਦੇਣਾ ਪੈਂਦਾ ਹਰ ਬੰਦੇ ਨੂੰ। ਇਹ ਬੋਲ ਸੁਣ ਅਗਲਾ ਆਪਣੇ ਆਪ ਚੁੱਪ ਹੋ ਜਾਂਦਾ। ਸਮਾਂ ਬੀਤਦਾ ਗਿਆ, ਕੇਹਰ ਸਿੰਘ ਦੀ ਧੀ ਵੱਡੀ ਹੁੰਦੀ ਗਈ। ਅਜੇ ਮਹਿਜ ਉਹ ਚਾਰ ਕੁ ਸਾਲ ਦੀ ਹੀ ਸੀ, ਉਸ ਨੂੰ ਸ਼ਹਿਰ ਦੇ ਉਚੇਰੇ ਸਕੂਲ 'ਚ ਪੜ੍ਹਨੇ ਪਾ ਦਿੱਤਾ। ਰਾਜ ਕੌਰ ਨੇ ਸਵੇਰੇ ਉਸ ਨੂੰ ਚਾਈਂ ਚਾਈਂ ਤਿਆਰ ਕਰਕੇ ਰੋਟੀ ਬਣਾ ਕੇ ਖਵਾ ਕੇ ਤੇ ਨਾਲ ਉਸਦੇ ਬਸਤੇ 'ਚ ਪਾ ਦੇਣੀ ਤੇ ਬਾਪੂ ਨੇ ਆਪਣੇ ਨਾਲ ਹੀ ਦੁਕਾਨ ਤੇ ਜਾਂਦੇ ਹੋਏ ਨੇ ਸਾਈਕਲ ਉੱਤੇ ਬਿਠਾ ਕੇ ਲੈ ਜਾਣਾ ਤੇ ਜਦ ਛੁੱਟੀ ਹੋਣੀ ਉਸ ਨੂੰ ਸਕੂਲ ਤੋਂ ਲੈ ਕੇ ਘਰ ਛੱਡ ਕੇ ਮੁੜ ਦੁਕਾਨ ਉੱਤੇ ਜਾਣਾ ਤੇ ਸ਼ਾਮ ਨੂੰ ਦੁਕਾਨ ਵਧਾ ਕੇ ਵਾਪਸ ਘਰ ਆਉਣਾ। ਜਦ ਘਰ ਆਉਣਾ ਤਾਂ ਹੱਥ 'ਚ ਕੋਈ ਨਾ ਕੋਈ ਲਿਫਾਫਾ ਫੜਿਆ ਹੋਣਾ, ਜਿਸ 'ਚ ਆਪਣੀ ਧੀ ਲਈ ਕੁਝ ਖਾਣ ਲਈ ਖਰੀਦ ਲੈ ਕੇ ਪਾਇਆ ਹੋਣਾ ਤੇ ਗੇਟ 'ਚ ਵੜਦੇ ਸਾਰ ਹੀ ਆਵਾਜ਼ ਮਾਰ ਕੇ ਉਸ ਨੂੰ ਫੜਾ ਦੇਣਾ। ਹੌਲੀ ਹੌਲੀ ਸਮਾਂ ਬੀਤਦਾ ਗਿਆ, ਕੇਹਰ ਸਿੰਘ ਦੀ ਧੀ ਨਸੀਬ ਕੌਰ ਵੀ ਵੱਡੀ ਹੁੰਦੀ ਗਈ ਤੇ ਆਪਣੀ ਮਿਹਨਤ ਸਦਕਾ ਕਦ ਨਰਸਰੀ ਕਲਾਸ ਕਰਕੇ ਕਦ ਅੱਠਵੀਂ ਕਲਾਸ 'ਚ ਆ ਗਈ, ਪਤਾ ਹੀ ਨਾ ਲੱਗਾ। ਹੁਣ ਉਹ ਬਹੁਤ ਸਿਆਣੀਆਂ ਸਿਆਣੀਆਂ ਗੱਲਾਂ ਕਰਦੀ। ਜਦ ਵੀ ਸਕੂਲ ਤੋਂ ਆਉਣਾ ਕਿ ਸਕੂਲ ਦਾ ਕੰਮ ਕਰਕੇ ਆਪਣੀ ਮਾਂ ਰਾਜ ਕੌਰ ਦੇ ਨਾਲ ਘਰ ਦੇ ਕੰਮ 'ਚ ਹੱਥ ਵਟਾ ਕੇ ਘਰ ਦੇ ਮੁੱਖ ਬੂਹੇ ਕੋਲ ਮੰਜਾ ਡਾਹ ਕੇ ਬੈਠੀ ਨੇ ਆਪਣੇ ਬਾਪੂ ਕੇਹਰ ਸਿੰਘ ਦੀ ਉਡੀਕ ਕਰਨੀ। ਜੇ ਕਿਤੇ ਕੇਹਰ ਸਿੰਘ ਨੇ ਭੋਰਾ ਵੀ ਲੇਟ ਘਰ ਆਉਣਾ ਤਾਂ ਗੱਲ ਲੱਗ ਆਖਿਆ ਕਰਨਾ, ਬਾਪੂ ਜਲਦੀ ਘਰ ਆ ਜਾਇਆ ਕਰ, ਮੈਂ ਤੇਰੇ ਨਾਲ ਗੱਲਾਂ ਕਰਨੀਆਂ ਹੁੰਦੀਆਂ। ਧੀ ਦੀ ਗੱਲ ਸੁਣ ਕੇਹਰ ਸਿੰਘ ਨੇ ਸਾਈਕਲ ਘਰ ਦੀ ਡੇਅਰੀ ਵਿੱਚ ਖੜਾ ਕਰਕੇ ਆਖਣਾ, ਕਿਹੜੀਆਂ ਐਸੀਆਂ ਗੱਲਾਂ ਨੇ ਜੋ ਮੇਰੇ ਪੁੱਤ ਦੀਆਂ ਮੁੱਕਦੀਆਂ ਨਹੀਂ? ਮੈਂ ਤਾਂ ਆਪਣੇ ਪੁੱਤ ਨੂੰ ਅਫਸਰ ਬਣਾਉਣਾ, ਅਫਸਰ, ਸਾਰੇ ਸਲੂਟ ਮਾਰ ਕੇ ਲੰਘਿਆ ਕਰਨਗੇ। ਬਾਕੀ ਪੁੱਤ ਕੋਈ ਨਹੀਂ, ਜਦ ਮੈਂ ਲੇਟ ਹੋ ਜਾਣਾ ਤੂੰ ਰਾਤ ਦੀ ਰੋਟੀ ਆਪਣੀ ਮਾਂ ਨਾਲ ਖਾ ਲਿਆ ਕਰ, ਫਿਰ ਜਦ ਮੈਂ ਆਇਆ ਕਰੂੰ ਘਰ ਤਾਂ ਤੁਹਾਡੇ ਲਾਗੇ ਬੈਠ ਕੇ ਖਾ ਲਿਆ ਕਰਾਂਗਾ ਤੇ ਤੇਰੇ ਨਾਲ ਗੱਲਾਂ ਵੀ ਕਰ ਲਿਆ ਕਰਾਂਗਾ। ਕੇਹਰ ਸਿੰਘ ਨੂੰ ਆਪਣੀ ਧੀ ਉੱਤੇ ਪੂਰਾ ਮਾਣ ਹੋਣਾ। ਹਮੇਸ਼ਾ ਆਏ ਸਾਲ ਉਸਦੀ ਧੀ ਨੇ ਕਲਾਸ 'ਚੋਂ ਫਸਟ ਆਉਣਾ ਤੇ ਜੋ ਵੀ ਇਨਾਮ ਮਿਲਣਾ ਹੁੰਦਾ ਉਹ ਆਪਣੇ ਮਾਂ-ਬਾਪ ਨੂੰ ਨਾਲ ਸਕੂਲ ਕੱਢ ਕੇ ਸਟੇਜ ਤੇ ਜਾ ਕੇ ਲੈਣਾ। ਮੁੱਖ ਅਧਿਆਪਕ ਸਮੇਤ ਸਕੂਲ ਦੇ ਅਧਿਆਪਕਾਂ ਵੀ ਉਸਦੇ ਮਾਂ-ਬਾਪ ਨੂੰ ਵਧਾਈਆਂ ਦੇਣੀਆਂ।
ਕੇਹਰ ਸਿੰਘ ਨੇ ਧੀ ਦੀ ਹਰ ਪ੍ਰਾਪਤੀ ਉੱਤੇ ਉਸ ਨੂੰ ਸਰਦਾ ਬਣਦਾ ਆਪਣੇ ਵੱਲੋਂ ਵੀ ਇਨਾਮ ਦੇਣਾ ਤਾਂ ਜੋ ਉਹ ਹੋਰ ਤਰੱਕੀ ਕਰੇ। ਜੇ ਕਿਧਰੇ ਹੱਥ ਤੰਗ ਵੀ ਹੋਣਾ ਤਾਂ ਵੀ ਆਪਣੀ ਲੋੜ ਨੂੰ ਮਨ ਹੀ ਮਨ ਮਾਰ ਕੇ ਉਸਦੇ ਹਰ ਮੰਗ ਨੂੰ ਪੂਰਾ ਕਰਨਾ। ਜੇ ਕਿਧਰੇ ਨਸੀਬ ਕੌਰ ਦੀ ਮਾਂ ਨੇ ਕੇਹਰ ਸਿੰਘ ਨੂੰ ਆਖ ਦੇਣਾ ਕਿ ਇਸ ਨੂੰ ਤੁਸੀਂ ਸਿਰੇ ਨਾ ਚੜ੍ਹਾਓ, ਕਿਧਰੇ ਕੱਲ੍ਹ ਨੂੰ ਤੰਗ ਹੀ ਨਾ ਹੋਈਏ, ਤਾਂ ਉਸਨੇ ਇਹ ਆਖ ਦੇਣਾ ਕਿ ਧੀਆਂ ਬਾਪ ਦੇ ਸਿਰ ਦਾ ਤਾਜ ਹੁੰਦੀਆਂ ਨੇ, ਧੀ ਦੇ ਚਾਅ ਅਸੀਂ ਨਹੀਂ ਪੂਰੇ ਕਰਾਂਗੇ ਤਾਂ ਹੋਰ ਕੌਣ ਕਰੇਗਾ? ਤੂੰ ਫਿਕਰ ਨਾ ਕਰਿਆ ਕਰ, ਤੂੰ ਐਵੇਂ ਆਖ ਦਿੰਨੀ ਆਂ ਜੀ, ਇੰਜ ਨਾ ਕਰਿਆ ਕਰੋ, ਖੁਸ਼ ਰਿਹਾ ਕਰ। ਬਾਪੂ ਦੀਆਂ ਗੱਲਾਂ ਸੁਣ ਨਸੀਬ ਕੌਰ ਨੇ ਝੱਟ ਦੀ ਬਾਪੂ ਗਲਵੱਕੜੀ ਪਾ ਲੈਣੀ ਤੇ ਆਪਣੀ ਮਾਂ ਰਾਜ ਕੌਰ ਵੱਲ ਹੱਸਣ ਲੱਗ ਪਿਆ ਕਰਨਾ। ਸਮਾਂ ਬੀਤਦਾ ਗਿਆ। ਨਸੀਬ ਕੌਰ ਨੇ ਆਪਣੀ ਦਸਵੀਂ ਦੀ ਪੜ੍ਹਾਈ ਚੰਗੇ ਨੰਬਰਾਂ 'ਚ ਪਾਸ ਕਰਕੇ ਪੂਰੀ ਕਰਦੀ ਹੋਈ ਨੇ ਗਿਆਰ੍ਹਵੀਂ ਜਮਾਤ ਵਿੱਚ ਦਾਖਲਾ ਲਿਆ। ਉਸ ਦੇ ਚਿਹਰੇ 'ਤੇ ਵੱਖਰਾ ਹੀ ਨੂਰ ਝਲਕਣ ਲੱਗਾ। ਆਪਣੇ ਆਪ ਉੱਤੇ ਮਾਣ ਹੋਣ ਲੱਗਾ ਕਿ ਹੁਣ ਉਹ ਅਗਲੀ ਪੜ੍ਹਾਈ ਵੱਲ ਵਧ ਰਹੀ ਆ। ਉਸਨੇ ਬਾਪ ਨਾਲ ਸਾਈਕਲ 'ਤੇ ਬੈਠ ਕੇ ਜਾਇਆ ਕਰਨਾ। ਛੁੱਟੀ ਛੇਤੀ ਹੋਣ ਕਰਕੇ ਉਸਨੇ ਘਰ ਨੂੰ ਵਾਪਸ ਰਿਕਸ਼ਾ ਲੈ ਕੇ ਆਉਣਾ। ਪੜ੍ਹਾਈ 'ਚ ਹੁਸ਼ਿਆਰ ਹੋਣ ਕਰਕੇ ਉਸਨੇ ਕਲਾਸ 'ਚ ਕਮਜ਼ੋਰ ਵਿਦਿਆਰਥੀਆਂ ਦੀ ਮਦਦ ਕਰਨੀ। ਜੇ ਕਿਸੇ ਨੂੰ ਇੱਕ ਵਾਰ ਸਮਝ ਨਾ ਆਉਣੀ ਤਾਂ ਉਸਨੂੰ ਵਾਰ-ਵਾਰ ਸਮਝਾਉਣਾ। ਕਿਸੇ ਗੱਲ ਤੋਂ ਖਿਝਣਾ ਨਾ, ਹਮੇਸ਼ਾ ਖੁਸ਼ ਰਹਿਣਾ। ਕਈ ਵਾਰ ਤਾਂ ਪਿੰਡ ਦੀਆਂ ਕੁੜੀਆਂ ਨੇ ਵੀ ਘਰ ਉਸਦੇ ਆ ਜਾਇਆ ਕਰਨਾ, ਉਸ ਕੋਲੋਂ ਸਵਾਲ ਸਮਝਣ। ਜਦ ਨਸੀਬ ਕੌਰ ਨੂੰ ਛੁੱਟੀਆਂ ਹੁੰਦੀਆਂ ਅਕਸਰ ਉਹ ਆਪਣੀ ਮਾਂ ਨਾਲ ਨਾਨਕੇ ਜਾਂਦੀ। ਜੇ ਕਿਤੇ ਉੱਥੇ ਰਹਿਣਾ ਹੁੰਦਾ ਤਾਂ ਉਸਦੇ ਬਾਪ ਨੇ ਉਸਨੂੰ ਛੱਡ ਕੇ ਆ ਜਾਣਾ। ਨਾਨਕੇ ਜਾ ਕੇ ਉਸਨੇ ਬਹੁਤ ਖੁਸ਼ ਹੋਣਾ। ਜਦ ਛੁੱਟੀਆਂ ਮੁੱਕਣੀਆਂ ਤਾਂ ਉਸ ਜਾ ਕੇ ਲੈ ਆਉਣਾ ਜਾਂ ਉਸਦੇ ਮਾਮੇ ਜਾਂ ਫਿਰ ਮਾਮੇ ਨੇ ਛੱਡ ਜਾਣਾ। ਨਾਨਕੇ ਤੋਂ ਆ ਕੇ ਇੱਕ ਦੋ ਦਿਨ ਤਾਂ ਉਸਦਾ ਮਨ ਨਾ ਲੱਗਣਾ। ਜਦ ਵੀ ਉਸਨੇ ਆਪਣੀ ਮਾਂ ਰਾਜ ਕੌਰ ਕੋਲ ਜਾਂ ਫਿਰ ਆਪਣੇ ਬਾਪੂ ਕੇਹਰ ਸਿੰਘ ਕੋਲ ਬੈਠਣਾ, ਉਹਨਾਂ ਦੀਆਂ ਹੀ ਗੱਲਾਂ ਕਰਦੀ ਰਹਿਣਾ। ਇੱਕ ਨਸੀਬ ਕੌਰ ਦੇ ਮਨ 'ਚ ਖਿਆਲ ਆਇਆ, ਕਿਉਂ ਨਾ ਉਹ ਵੀ ਬਾਕੀ ਕੁੜੀਆਂ ਦੇ ਵਾਂਗ ਪੜ੍ਹਾਈ ਦੇ ਨਾਲ ਨਾਲ ਸਿਲਾਈ ਕਢਾਈ ਜਾਂ ਫਿਰ ਬਿਊਟੀ ਪਾਰਲਰ ਦਾ ਕੰਮ ਸਿੱਖੇ, ਜੋ ਕਦੀ ਉਸਦੇ ਕੰਮ ਆਵੇਗਾ। ਆਪਣੇ ਮਨ ਨਾਲ ਸਲਾਹ ਕਰਦੀ ਹੋਈ ਉਹ ਜਾ ਚੌਂਕੇ 'ਚ ਵੜੀ, ਜਿੱਥੇ ਉਸਦੀ ਮਾਂ ਰੋਟੀ ਟੁੱਕ ਕਰ ਰਹੀ ਸੀ। ਉਸਨੇ ਮਾਂ ਨੂੰ ਆਖਿਆ, ਮਾਂ, ਤੂੰ ਬਾਪੂ ਨਾਲ ਗੱਲ ਕਰੀਂ, ਮੈਂ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਸਿੱਖਣੀ ਚਾਹੁੰਦੀ ਹਾਂ। ਜਦ ਪੜ੍ਹ ਕੇ ਆਇਆ ਕਰੂੰਗੀ, ਰੋਟੀ ਖਾ ਕੇ ਸਿੱਖਣ ਚੱਲ ਜਾਇਆ ਕਰਾਂਗੀ। ਨਸੀਬ ਕੌਰ ਦੀ ਇਹ ਗੱਲ ਸੁਣ ਕੇ ਮਾਂ ਇੱਕਦਮ ਚੁੱਲ੍ਹੇ 'ਚ ਪਾਥੀ ਭੰਨ ਕੇ ਲਾਉਂਦੀ ਹੋਈ ਬੋਲੀ, ਆਪਣੇ ਬਾਪੂ ਨਾਲ ਆਪ ਹੀ ਗੱਲ ਕਰ ਲਵੀਂ, ਆਉਣ ਵਾਲਾ ਹੀ ਆ। ਤੁਹਾਡੇ ਪਿਓ ਧੀ ਦੀ ਇੱਕ ਹੀ ਗੱਲ ਹੁੰਦੀ ਆ। ਨਾਲੇ ਤੂੰ ਦੋ ਦੋ ਕੰਮ ਕਿੱਦਾਂ ਕਰ ਲਵੇਂਗੀ, ਹੈਂ ਦੱਸੀਂ ਮੈਨੂੰ? ਪੜ੍ਹ ਕੇ ਆਣ ਕੇ ਕਦੀ ਮਾਂ ਨਾਲ ਤਾਂ ਤੂੰ ਤੀਲਾ ਭੰਨ ਕੇ ਦੋਹਰਾ ਨਹੀਂ ਕਰਦੀ, ਜਦ ਕਿਤੇ ਕੁਝ ਆਖ ਦੇਵੋ ਤਾਂ ਮੌਤ ਪੈ ਜਾਂਦੀ ਆ। ਆਪਣੀ ਮਰਜ਼ੀ ਹੋਵੇ ਤਾਂ ਤੂੰ ਜੋ ਮਰਜ਼ੀ ਕਰਦੀ ਰਹੇ। ਬੁੱਲ੍ਹਾਂ 'ਚ ਆਪਣਾ ਹਾਸਾ ਘੁੱਟਦੀ ਹੋਈ ਰਾਜ ਕੌਰ ਨੇ ਸਹਿਜ ਨਾਲ ਆਖਿਆ। ਇੰਨੇ ਨੂੰ ਕੇਹਰ ਸਿੰਘ ਵੀ ਆ ਗਿਆ। ਉਸਨੇ ਘੜੇ 'ਚੋਂ ਪਾਣੀ ਦਾ ਗਲਾਸ ਭਰਦਿਆਂ ਆਪਣੀ ਧੀ ਦੇ ਸਿਰ 'ਤੇ ਹੱਥ ਧਰਦਿਆਂ ਕਿਹਾ, ਤੁਸੀਂ ਮਾਂ ਧੀ ਲੱਗਦਾ ਅੱਜ ਕੋਈ ਖਾਸ ਹੀ ਸਲਾਹ ਕਰ ਰਹੀਆਂ ਜੀ।
ਚਲੋ ਫਿਰ ਦੱਸੋ, ਮੈਂ ਵੀ ਤੁਹਾਡੇ ਲਾਗੇ ਹੀ ਬੈਠ ਜਾਣਾ ਆ। ਇਹ ਗੱਲ ਸੁਣ ਰਾਜ ਕੌਰ ਨੇ ਆਖਿਆ, ਆਪਣੀ ਲਾਡਲੀ ਨੂੰ ਹੀ ਪੁੱਛ ਲਵੋ, ਹੁਣ ਇਹ ਦੋ ਦੋ ਕੰਮ ਕਰਿਆ ਕਰੂਗੀ ਜੀ। ਉਂਝ ਤਾਂ। ਕਹਿੰਦੀ ਹੋਈ ਰਾਜ ਕੌਰ ਚੁੱਪ ਕਰ ਗਈ। ਇਹ ਗੱਲ ਸੁਣ ਜਦ ਕੇਹਰ ਸਿੰਘ ਨੇ ਆਪਣੀ ਧੀ ਨੂੰ ਪੁੱਛਿਆ ਤਾਂ ਉਸਨੇ ਆਪਣੀ ਧੀ ਦੇ ਕੰਮ ਨੂੰ ਹਾਮੀ ਭਰ ਦਿੱਤੀ। ਹਾਮੀ ਮਿਲਣ ਤੇ ਨਸੀਬ ਕੌਰ ਬਹੁਤ ਖੁਸ਼ ਹੋਈ। ਉਸਨੇ ਉਸ ਨੂੰ ਘੁੱਟ ਕੇ ਗਲਵੱਕੜੀ ਪਾ ਲਈ ਤੇ ਕਿਹਾ, ਮੇਰਾ ਬਾਪੂ ਦੁਨੀਆ ਦਾ ਸਭ ਤੋਂ ਚੰਗਾ ਬਾਪੂ ਆ। ਹਾਂ, ਚੰਗੀ ਤਾਂ ਮੇਰੀ ਮਾਂ ਵੀ ਬਹੁਤ ਆ, ਪਰ ਕਈ ਵਾਰ ਗੁੱਸਾ ਛੇਤੀ ਕਰ ਜਾਂਦੀ ਆ। ਆਖ ਮਾਂ ਦੇ ਸਿਰ ਤੇ ਲਈ ਚੁੰਨੀ ਸਹੀ ਕਰਕੇ ਆਪਣੇ ਕਮਰੇ 'ਚ ਚਲੀ ਗਈ। ਨਸੀਬ ਕੌਰ ਦੇ ਕਮਰੇ ਜਾਣ ਉਪਰੰਤ ਰਾਜ ਕੌਰ ਨੇ ਕੇਹਰ ਸਿੰਘ ਨੂੰ ਆਖਿਆ, ਵੇਖੋ ਜੀ, ਸਮਾਂ ਬਹੁਤ ਖਰਾਬ ਚੱਲ ਰਿਹਾ ਆ, ਇਹ ਇਕੱਲੀ ਕਿੰਜ ਜਾਇਆ ਕਰੂਗੀ? ਆਉਂਦੀ ਨੂੰ ਹਨੇਰਾ ਹੋ ਜਿਆ ਕਰਨਾ। ਜੇ ਸ਼ਹਿਰ ਲਾਈ ਤਾਂ ਕਿਉਂ ਨਾ ਆਪਾਂ ਪਿੰਡ ਦੇ ਬਾਹਰ ਬਾਜੂ ਭੈਣ ਜੀ ਸਿਲਾਈ ਕਢਾਈ ਬਿਊਟੀ ਪਾਰਲਰ ਦਾ ਕੰਮ ਸਿਖਾਉਂਦੀ ਆ, ਉੱਥੇ ਲਾ ਦਈਏ। ਇਸ ਤਰ੍ਹਾਂ ਰਾਜ ਕੌਰ ਦੀ ਸਲਾਹ ਅਨੁਸਾਰ ਕੇਹਰ ਸਿੰਘ ਨੇ ਹਾਮੀ ਭਰ ਦਿੱਤੀ। ਹੁਣ ਜਦ ਵੀ ਧੀ ਨੇ ਪੜ੍ਹ ਕੇ ਆਉਣਾ, ਆ ਕੇ ਰੋਟੀ ਖਾ ਕੇ ਕੰਮ ਸਿੱਖਣ ਚੱਲ ਜਿਆ ਕਰਨਾ, ਜਿੱਥੇ ਉਸਨੇ ਜੀਨ ਜਾਨ ਲਾ ਕੇ ਮਿਹਨਤ ਕਰਨੀ। ਬੇਸ਼ੱਕ ਬਾਕੀ ਕੁੜੀਆਂ ਵਾਂਗ ਉਸਦਾ ਟੌਰ ਟੱਪਾ ਬਹੁਤਾ ਨਾ ਹੋਣਾ, ਪਰ ਸਿਲਾਈ ਕਢਾਈ ਸਿੱਖਣ 'ਚ ਉਹ ਕੁਝ ਹੀ ਦਿਨਾਂ 'ਚ ਮਾਹਿਰ ਹੋ ਗਈ। ਹੁਣ ਆਪ ਹੀ ਆਪਣੇ ਘਰ 'ਚ ਮਾਂ ਅਤੇ ਆਪਣਾ ਸੂਟ ਸਿਲਾਈ ਕਰਕੇ ਪਾਉਣਾ। ਕੰਮ ਸਿੱਖ ਕੇ ਆਪਣੇ ਘਰ ਨੂੰ ਤੁਰੀ ਆਉਂਦੀ ਨੇ ਪਿੰਡ ਦੀਆਂ ਜਾਣ ਪਹਿਚਾਣ ਵਾਲੀਆਂ ਔਰਤਾਂ ਨੂੰ ਬੁਲਾ ਕੇ ਲੰਘਣਾ। ਉਹਨਾਂ ਵੀ ਇਸ ਨੂੰ ਬੜਾ ਹੀ ਪਿਆਰ ਦੇਣਾ ਤੇ ਆਖਣਾ, ਧੀਏ ਆਪਣੇ ਮਾਂ-ਬਾਪ ਤੇ ਮਾਣ ਰੱਖੀਂ। ਲੋਕਾਂ ਦੀ ਅੱਖ ਬੜੀ ਮਾੜੀ ਹੁੰਦੀ ਆ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਲੋਕਾਂ ਦੇ ਰੰਗ ਬੜੇ ਨੇ। ਅਨੇਕਾਂ ਗੱਲਾਂ ਰਾਹੀਂ ਸਮਝਾਉਣਾ ਤੇ ਉਸਨੇ ਹਾਂਜੀ ਠੀਕ ਆਖ ਰਹੇ ਹੋ ਆਖ ਕੇ ਅੱਗੇ ਨੂੰ ਤੁਰ ਪੈਣਾ। ਜਦ ਨੂੰ ਘਰ ਆਉਣਾ ਥੱਕੀ ਹੋਣਾ, ਪਰ ਫਿਰ ਵੀ ਮਾਂ ਨਾਲ ਘਰ ਦੇ ਕੰਮ 'ਚ ਹੱਥ ਵਟਾ ਕੇ ਪੜ੍ਹਨ ਬੈਠ ਜਾਣਾ। ਅੱਧੀ ਅੱਧੀ ਰਾਤ ਤੱਕ ਬੈਠੀ ਨੇ ਪੜ੍ਹਦੀ ਰਹਿਣਾ। ਸਵੇਰ ਹੋਈ ਤੇ ਵੀ ਆਪਣੀ ਮਾਂ ਨਾਲ ਹੱਥ ਵਟਾ ਕੇ ਪੜ੍ਹਨੇ ਜਾਣਾ। ਹੁਣ ਜਿੱਥੇ ਹਲਾਇਆ ਕਢਾਈ 'ਚ ਹੱਥ ਸਿੱਧੇ ਕਰ ਚੁੱਕੀ ਸੀ, ਉੱਥੇ ਪਾਰਲਰ ਦੇ ਕੰਮ 'ਚ ਵੀ ਸਿੱਧੇ ਕਰ ਚੁੱਕੀ ਸੀ। ਨਸੀਬ ਕੌਰ ਦੇ ਨਾਨਕਿਆਂ ਨੇ ਵੀ ਉਸ ਉੱਤੇ ਮਾਣ ਕਰਨਾ। ਹੁਣ ਜਦ ਪਿੰਡ ਨਾਨਕੇ ਜਾਣਾ ਤਾਂ ਉਹਨਾਂ ਨੂੰ ਦੱਸਣਾ, ਮੈਂ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਵੀ ਕਰ ਲੈਂਦੀ ਹਾਂ, ਤਾਂ ਉੱਥੇ ਮਾਮੀਆਂ ਨੂੰ ਕਰਕੇ ਵੀ ਦੇਣਾ। ਇੰਜ ਨਸੀਬ ਕੌਰ ਨੇ ਗਿਆਰ੍ਹਵੀਂ ਜਮਾਤ ਵੀ ਪੂਰੀ ਕਰ ਲਈ ਤੇ ਕੰਮ ਵੀ ਸਿੱਖ ਲਿਆ। ਹੁਣ ਉਸਨੇ ਬਾਰ੍ਹਵੀਂ ਕਲਾਸ ਵਿੱਚ ਦਾਖਲਾ ਲੈ ਲਿਆ, ਪਰ ਪਤਾ ਨਹੀਂ ਕਿਉਂ ਉਸਨੇ ਪਹਿਲਾਂ ਵਾਂਗ ਖਿੜੀ ਖਿੜੀ ਨਾ ਰਹਿਣਾ, ਨਾ ਹੀ ਸਿਲਾਈ ਕਢਾਈ ਪਾਰਲਰ ਦੇ ਕੰਮ ਤੇ ਜਾਣਾ। ਜੇ ਕਿਧਰੇ ਮਾਂ ਨੇ ਝੱਗਾ ਚੁੰਨੀ ਠੀਕ ਕਰਨ ਨੂੰ ਆਖਣਾ, ਉਹ ਵੀ ਨਾ ਕਰ ਦੇਣਾ। ਉਸ ਦਾ ਧਿਆਨ ਪਤਾ ਨਾ ਲੱਗਣਾ, ਕਿਧਰੇ ਖੋਇਆ ਰਹਿਣਾ। ਮਾਂ ਨੇ ਉਸ ਨੂੰ ਕਈ ਵਾਰ ਵੇਖਣਾ, ਉਸਨੇ ਇਕੱਲੀ ਨੇ ਹੀ ਗੱਲਾਂ ਕਰਦੀ ਰਹਿਣਾ ਤੇ ਨਾਲ ਦੀ ਨਾਲ ਗੁਣਗੁਣਾਉਂਦੀ ਰਹਿਣਾ। ਜੇ ਮਾਂ ਨੇ ਪੁੱਛਣਾ ਵੀ ਤੇ ਆਖ ਦੇਣਾ, ਮਾਂ ਤੈਨੂੰ ਪਤਾ ਨਹੀਂ ਕੀ ਹੁੰਦਾ ਰਹਿੰਦਾ।
ਇਹ ਸਭ ਸੁਣ ਕੇ ਉਸਨੇ ਹੋਰ ਪਰੇ ਕਰਕੇ ਚੁੱਪ ਕਰ ਜਾਣਾ। ਇੱਕਦਮ ਆਪਣੀ ਧੀ ਦਾ ਵਤੀਰਾ ਬਦਲਿਆ ਹੋਣ ਕਰਕੇ ਰਾਜ ਕੌਰ ਨੇ ਪਰੇਸ਼ਾਨ ਹੋ ਜਾਣਾ। ਜੇ ਧੀ ਦੇ ਬਾਪ ਕੇਹਰ ਸਿੰਘ ਨਾਲ ਗੱਲ ਕਰਨੀ ਤਾਂ ਉਸੇ ਨੇ ਵੀ ਆਖ ਦੇਣਾ, ਅਖੇ ਨਾ ਕੁਝ ਨਾ ਕੁਝ ਸੋਚਿਆ ਕਰ, ਮੇਰਾ ਪੁੱਤ ਜਵਾਨ ਹੋ ਰਿਹਾ, ਵੇਖੀਂ ਇਸ ਨੂੰ ਬਾਰਾਂ ਕਰ ਲੈਣ ਦੇ, ਕਾਲਜ ਪੜ੍ਹਨੇ ਪਾਉਣਾ। ਕਰਦੇ ਕਰਾਉਂਦੇ ਨਸੀਬ ਕੌਰ ਨੇ ਬਾਰ੍ਹਵੀਂ ਜਮਾਤ ਵੀ ਚੰਗੇ ਨੰਬਰ ਲੈ ਕੇ ਪਾਸ ਕਰ ਲਈ। ਹੁਣ ਉਚੇਰੀ ਸਿੱਖਿਆ ਲਈ ਉਸ ਨੂੰ ਸ਼ਹਿਰ ਕਾਲਜ ਪੜ੍ਹਨੇ ਪਾ ਦਿੱਤਾ ਗਿਆ। ਨਸੀਬ ਕੌਰ ਦੀਆਂ ਕਾਲਜ ਕੁਝ ਸਹੇਲੀਆਂ ਵੀ ਬਣ ਗਈਆਂ, ਜਿਨ੍ਹਾਂ ਨਾਲ ਉਹ ਚੰਗੀ ਰਚ ਮਿਚ ਗਈ। ਦੋ ਤਾਂ ਗੁਆਂਢ ਪਿੰਡ ਦੀਆਂ ਹੀ ਸੀ। ਉਹਨਾਂ ਦੋਵਾਂ ਪਿੱਛੋਂ ਆਪਣੇ ਪਿੰਡ ਆਉਣਾ ਤਾਂ ਆਉਂਦੇ ਹੋਏ ਨਸੀਬ ਕੌਰ ਨੂੰ ਨਾਲ ਆਪਣੀ ਸਕੂਟਰੀ ਉੱਤੇ ਬਿਠਾ ਲੈਣਾ। ਸਕੂਟਰੀ ਨੂੰ ਸਕੂਟਰੀ ਸਟੈਂਡ ਉੱਤੇ ਲਾ ਕੇ ਬੱਸ 'ਚ ਚੜ੍ਹਨਾ ਤੇ ਕਾਲਜ ਜਾਣਾ। ਸਵੇਰੇ ਸਵੇਰੇ ਹੋਣ ਕਰਕੇ ਬੱਸ ਵੀ ਭਰੀ ਹੋਣੀ, ਜੋ ਕਾਲਜ ਦੇ ਗੇਟ ਸਾਹਮਣੇ ਰੁਕਣੀ। ਕਈ ਵਾਰ ਤਾਂ ਉਹਨਾਂ ਨੂੰ ਜਾਂਦੇ ਹੋਏ ਤਾਂ ਕੀ, ਆਉਂਦੇ ਹੋਏ ਵੀ ਬੱਸ 'ਚ ਖੜ੍ਹੇ ਹੋ ਕੇ ਆਉਣਾ ਪੈਂਦਾ। ਹਾਂ, ਜੇ ਕਿਤੇ ਉਹਨਾਂ 'ਚੋਂ ਇੱਕ ਵੀ ਜਣੀ ਨੂੰ ਸੀਟ ਮਿਲ ਵੀ ਜਾਣੀ ਤਾਂ ਵਾਰੋ ਵਾਰੀ ਸੀਟ ਉੱਤੇ ਬੈਠਣਾ ਜਾਂ ਫਿਰ ਇੱਕ ਦੂਜੇ ਦੀ ਗੋਦੀ ਵਿੱਚ ਬੈਠ ਜਾਣਾ। ਬੱਸ 'ਚ ਰੋਜ਼ ਦੀਆਂ ਜਾਣ ਵਾਲੀਆਂ ਸਵਾਰੀਆਂ ਨੇ ਵੀ ਉਹਨਾਂ ਦਾ ਆਪਸੀ ਪਿਆਰ ਸਤਿਕਾਰ ਵੇਖ ਹੈਰਾਨ ਹੋਣਾ। ਸ਼ਹਿਰ ਪੜ੍ਹਾਈ ਕਰਦੀ ਨੂੰ ਅਜੇ ਥੋੜ੍ਹਾ ਹੀ ਸਮਾਂ ਹੋਇਆ ਸੀ ਤਾਂ ਇੱਕ ਦਿਨ ਲਾਲ ਰੰਗ ਦੀ ਸਕੂਟਰੀ ਉਸਦੇ ਬਾਪੂ ਕੇਹਰ ਸਿੰਘ ਨੇ ਉਸ ਨੂੰ ਲਿਆ ਕੇ ਦਿੱਤੀ, ਜਿਸ ਨੂੰ ਉਸਨੇ ਚਲਾਉਣਾ ਆਪਣੇ ਬਾਪੂ ਕੋਲੋਂ ਸਿੱਖਿਆ। ਜਦ ਉਹ ਸਕੂਟਰੀ ਚਲਾਉਣੀ ਸਿੱਖ ਗਈ ਤਾਂ ਉਸਨੇ ਸਕੂਟਰੀ ਤੇ ਹੀ ਕਾਲਜ ਜਾਣਾ ਸ਼ੁਰੂ ਕਰ ਦਿੱਤਾ ਆਪਣੀਆਂ ਗੁਆਂਢ ਪਿੰਡ ਦੀਆਂ ਸਹੇਲੀਆਂ ਨਾਲ। ਉਹਨਾਂ ਆਪਣੀ ਸਕੂਟਰੀ ਉੱਤੇ ਹੋਣਾ ਤੇ ਇਸਨੇ ਆਪਣੀ ਉੱਤੇ। ਇੱਕ ਦਿਨ ਉਹ ਕਾਲਜ ਆ ਰਹੀਆਂ ਸਨ ਤਾਂ ਉਹਨਾਂ ਵੇਖਿਆ ਨਸੀਬ ਕੌਰ ਦੇ ਆਪਣੇ ਹੀ ਪਿੰਡ ਦਾ ਮੁੰਡਾ ਰਸਤੇ 'ਚ ਖੜ੍ਹਾ ਸੀ, ਜੋ ਕਿ ਉਹਨਾਂ ਦੇ ਹੀ ਕਾਲਜ ਪੜ੍ਹਦਾ ਸੀ। ਜਦੋਂ ਉਹ ਉਸਦੇ ਕੋਲ ਦੀ ਲੰਘੀਆਂ ਤਾਂ ਉਸਨੇ ਉਹਨਾਂ ਦੇ ਪਿੱਛੇ-ਪਿੱਛੇ ਮੋਟਰਸਾਈਕਲ ਲਾ ਲਿਆ। ਨਸੀਬ ਕੌਰ ਇਹ ਸਭ ਵੇਖ ਹੈਰਾਨ ਹੋਈ। ਉਹ ਵਾਰ-ਵਾਰ ਉਸ ਵੱਲ ਹੀ ਵੇਖੀ ਜਾ ਰਿਹਾ ਸੀ। ਕਾਲਜ ਪਹੁੰਚ ਕੇ ਕਲਾਸ 'ਚ ਪੁੱਜਣ ਤੋਂ ਪਹਿਲਾਂ ਨਸੀਬ ਕੌਰ ਨੇ ਉਸ ਨੂੰ ਮਿਲ ਕੇ ਗੱਲ ਪੁੱਛਣੀ ਚਾਹੀ। ਉਸਨੇ ਆਪਣੀਆਂ ਸਹੇਲੀਆਂ ਨੂੰ ਕਲਾਸ 'ਚ ਜਾਣ ਲਈ ਕਿਹਾ ਤੇ ਆਪ ਉੱਥੇ ਖੜ੍ਹ ਕੇ ਉਸ ਦਾ ਇੰਤਜ਼ਾਰ ਕਰਨ ਲੱਗੀ। ਪਰ ਉਹ ਸਟੈਂਡ ਉੱਤੇ ਮੋਟਰਸਾਈਕਲ ਲਗਾ ਕੇ ਉੱਪਰੋਂ ਦੀ ਘੁੰਮ ਕੇ ਕਲਾਸ 'ਚ ਜਾ ਪੁੱਜਾ। ਜਦ ਉਸ ਦਾ ਧਿਆਨ ਉਸਦੇ ਲੱਗੇ ਮੋਟਰਸਾਈਕਲ ਤੇ ਪਿਆ ਤਾਂ ਸਮਝ ਗਈ ਕਿ ਉਹ ਕਲਾਸ 'ਚ ਜਾ ਪੁੱਜਾ ਹੈ। ਇਹ ਸਿਲਸਿਲਾ ਕਈ ਦਿਨਾਂ ਤੱਕ ਚੱਲਦਾ ਰਿਹਾ। ਨਸੀਬ ਕੌਰ ਨੂੰ ਕੋਈ ਸਮਝ ਨਾ ਆਉਣੀ। ਘਰ ਆ ਕੇ ਵੀ ਉਸਨੇ ਪਰੇਸ਼ਾਨ ਰਹਿਣਾ, ਕਲੇਜਾ ਨਿਕਲ ਨਿਕਲ ਪੈਣਾ, ਅੱਖਾਂ ਅੱਗੇ ਉਸਦੀ ਹੀ ਤਸਵੀਰ ਘੁੰਮਦੀ ਰਹਿਣਾ। ਕਈ ਵਾਰੀ ਸੁੱਤੀ ਪਈ ਨੇ ਉੱਠ ਕੇ ਬੈਠ ਜਾਣਾ। ਜੇ ਮਾਂ ਜਾਂ ਬਾਪੂ ਪੁੱਛਣ ਤਾਂ ਕੋਈ ਗੱਲ ਨਹੀਂ ਆਖ ਮੁੜ ਤੋਂ ਲੰਮੇ ਪੈ ਜਾਣਾ। ਜਦ ਨਸੀਬ ਕੌਰ ਨੇ ਕਾਲਜ ਤੋਂ ਛੁੱਟੀ ਕੀਤੀ ਹੁੰਦੀ ਜਾਂ ਛੁੱਟੀ ਹੋਈ ਹੋਣੀ ਤਾਂ ਉਸ ਮੁੰਡੇ ਨੇ ਉਹਨਾਂ ਦੀ ਦਰਾਂ ਮੁੜਦੀ ਜ਼ਰੂਰ ਲੰਘਣਾ ਉਸ ਨੂੰ ਵੇਖਣ ਲਈ। ਨਸੀਬ ਕੌਰ ਨੇ ਵੀ ਦਰਾਂ ਦੇ ਸਾਹਮਣੇ ਵਿਹੜੇ 'ਚ ਲੱਗੇ ਨਿੰਮ ਦੇ ਰੁੱਖ ਹੇਠ ਮੰਜੀ ਡਾਹੀ ਹੋਣੀ, ਜਿੱਥੇ ਆਪਣੀ ਮਾਂ ਨਾਲ ਬੈਠੀ ਹੋਣਾ। ਨਸੀਬ ਕੌਰ ਨੇ ਉਸ ਨੂੰ ਵੇਖ ਨੀਵੀਂ ਪਾ ਲੈਣੀ।
ਇੰਜ ਹੀ ਇੱਕ ਦਿਨ ਸਿਖਰ ਦੁਪਹਿਰ ਲੱਗੀ ਹੋਈ ਸੀ। ਚਾਰੇ ਪਾਸੇ ਸੂਰਜ ਨੇ ਗਰਮੀ ਨਾਲ ਵੱਟ ਕੱਢੇ ਪਏ ਸੀ। ਨਸੀਬ ਕੌਰ ਕਾਲਜ ਤੋਂ ਆ ਰਹੀ ਸੀ ਤਾਂ ਉਹ ਮੁੰਡਾ ਵੀ ਉਸਦੇ ਪਿੱਛੇ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀ। ਨਸੀਬ ਕੌਰ ਦਾ ਇੱਕ ਤਾਂ ਦਿਲ ਬਹੁਤ ਘਬਰਾਇਆ ਹੋਇਆ ਸੀ ਕਿ ਲੋਕ ਕੀ ਕਹਿਣਗੇ ਜੇ ਕਿਸੇ ਨੇ ਵੇਖ ਲਿਆ। ਉਸਨੇ ਮਨ ਹੀ ਮਨ ਸੋਚ ਆਪਣੇ ਨਾਲ ਸੋਚ ਵਿਚਾਰ ਕਰਦੀ ਨੇ ਸਕੂਟਰੀ ਤੇਜ਼ ਕੀਤੀ ਹੀ ਸੀ। ਉਸਨੇ ਆਪਣਾ ਮੋਟਰਸਾਈਕਲ ਹੌਲੀ, ਬਹੁਤ ਹੌਲੀ ਕਰ ਲਿਆ ਤਾਂ ਜੋ ਉਸ ਨੂੰ ਪਤਾ ਲੱਗ ਜਾਵੇ ਕਿ ਉਹ ਉਸ ਨਾਲ ਕੋਈ ਗਲਤ ਹਰਕਤ ਕਰਨ ਵਾਲਾ ਨਹੀਂ, ਬਲਕਿ ਸਗੋਂ ਉਹ ਤਾਂ ਉਸ ਨੂੰ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦਾ, ਜਿਸ ਨੂੰ ਉਹ ਵੀ ਕਹਿਣੋਂ ਸੰਗਦੀ ਆ। ਇਸ ਤਰ੍ਹਾਂ ਜਦ ਨਸੀਬ ਕੌਰ ਨੇ ਆਪਣੀ ਸਕੂਟਰੀ ਘਰ ਲਾਈ ਤਾਂ ਉਸ ਨੂੰ ਪਸੀਨੇ 'ਚ ਭਿੱਜੀ ਨੂੰ ਮਾਂ ਨੇ ਪਾਣੀ ਦਾ ਗਲਾਸ ਦਿੰਦੇ ਜਦ ਪੁੱਛਿਆ ਕਿ ਤੂੰ ਪਸੀਨੇ ਨਾਲ ਭਿੱਜੀ ਪਈ ਆ, ਕੀ ਗੱਲ, ਸਭ ਠੀਕ ਤਾਂ ਹੈ? ਤਾਂ ਉਸਨੇ ਟਾਲਦੇ ਹੋਏ ਪਾਣੀ ਪੀ ਕੇ ਕਿਹਾ, ਨਹੀਂ ਮਾਂ, ਕੋਈ ਗੱਲ ਨਹੀਂ, ਇਹ ਸਭ ਗਰਮੀ ਨਾਲ ਹੋਇਆ, ਬਾਕੀ ਸਭ ਠੀਕ ਆ, ਐਵੇਂ ਪਰੇਸ਼ਾਨ ਨਾ ਹੋਇਆ ਕਰ। ਮੈਨੂੰ ਭੁੱਖ ਲੱਗੀ ਆ, ਰੋਟੀ ਦੇ ਦੇਵੋ, ਮੈਂ ਕਮਰੇ 'ਚ ਚੱਲੀ ਆ। ਕੁਝ ਕੁ ਮਿੰਟ ਬਾਅਦ ਜਦ ਮਾਂ ਨੇ ਉਸ ਨੂੰ ਕਮਰੇ 'ਚ ਰੋਟੀ ਫੜਾਉਣ ਗਈ ਤਾਂ ਉਸ ਨੂੰ ਸੁੱਤੀ ਪਈ ਨੂੰ ਵੇਖ ਉਹ ਕਮਰੇ 'ਚੋਂ ਬਾਹਰ ਇਹ ਕਹਿੰਦੀ ਹੋਈ ਆ ਗਈ, ਚੱਲ ਘੜੀ ਸੋ ਜੇ, ਆਪੇ ਜਦ ਉੱਠੀ ਖਾ ਲਵੇਗੀ। ਇਹ ਕਹਿੰਦੀ ਹੋਈ ਮਾਂ ਨੇ ਜਦ ਪੈਰ ਬਾਹਰ ਪਾਇਆ ਤਾਂ ਉਸਨੇ ਅੱਖਾਂ ਬੰਦ ਕਰਕੇ ਲੰਮੇ ਪਈ ਸੋਚੀ ਪਈ ਹੋਈ ਨੇ ਅੱਖਾਂ ਖੋਲ੍ਹੀਆਂ ਤੇ ਆਪਣੇ ਆਪ ਨੂੰ ਆਖਿਆ, ਸ਼ੁਕਰ ਆ ਮਾਂ ਨੂੰ ਲੱਗਾ ਮੈਂ ਸੁੱਤੀ। ਮਾਂ ਦੇ ਜਾਣ ਤੋਂ ਬਾਅਦ ਉਸਨੇ ਮੁੜ ਤੋਂ ਸਿਰਹਾਣੇ ਤੇ ਮੂੰਹ ਰੱਖ ਉਸ ਮੁੰਡੇ ਦੇ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਉਸਦਾ ਨਾਂ ਕੀ ਆ? ਉਹ ਮੇਰੇ ਹੀ ਕਾਲਜ ਪੜ੍ਹਦਾ ਆ, ਪਰ ਪੜ੍ਹਦਾ ਕਿਹੜੀ ਕਲਾਸ 'ਚ ਪਤਾ ਨਹੀਂ। ਜੇ ਨਹੀਂ ਜਾਂਦੀ ਕਿਸੇ ਦਿਨ ਤਾਂ ਉਹ ਤਰਕਾਲਾਂ ਪੋਈਆਂ ਤੇ ਪੱਠੇ ਲੈਣ ਨੂੰ ਉਹਨਾਂ ਦੇ ਦਰਵਾਜ਼ੇ ਦੇ ਸਾਹਮਣੇ ਦੀ ਲੰਘਦਾ ਆ। ਜੇ ਮੇਰਾ ਧਿਆਨ ਪੈ ਜਾਵੇ ਤਾਂ ਉਹ ਝੱਟ ਦੀ ਨੀਵੀਂ ਪਾ ਲੈਂਦਾ ਆ। ਹੋਰ ਤੇ ਹੋਰ ਕਾਲਜ ਜਾਂਦੇ ਨੂੰ ਵੀ ਰਾਹ 'ਚ ਵੇਖਦਾ ਆ। ਜਦ ਤੱਕ ਵੇਖ ਨਹੀਂ ਲੈਂਦਾ ਤਦ ਤੱਕ ਰਾਹ 'ਚ ਖੜਦਾ ਰਹਿੰਦਾ ਏ। ਇੱਧਰ ਮੈਂ ਆ ਜਿਸ ਨੂੰ ਕੋਈ ਸਮਝ ਨਹੀਂ ਆਉਂਦੀ, ਹੁੰਦਾ ਕੀ ਆ ਮੈਨੂੰ। ਜਦ ਤੱਕ ਮੈਂ ਨਹੀਂ ਵੇਖ ਲੈਂਦੀ ਉਸਨੂੰ, ਮੈਨੂੰ ਕਾਹਲੀ ਪਈ ਰਹਿੰਦੀ ਆ। ਗੱਲ ਵੀ ਕਦੇ ਆਪਸ 'ਚ ਨਹੀਂ ਕੀਤੀ, ਫਿਰ ਵੀ ਉਹ ਆਪਣਾ ਆਪਣਾ ਲੱਗਦਾ। ਨਾਮ ਉਸਦਾ ਲਿਖ ਲਿਖ ਕਾਪੀ ਉੱਤੇ ਮੈਂ ਪਾੜਦੀ ਰਹਿੰਦੀ ਹਾਂ। ਹੁੰਦਾ ਕੀ ਆ ਮੈਨੂੰ? ਉਸ ਨੂੰ ਵੇਖ ਮੇਰੀਆਂ ਧੜਕਣਾਂ ਤੇਜ਼ ਹੋਣ ਲੱਗਦੀਆਂ ਨੇ। ਕਈ ਦਿਨਾਂ ਤੱਕ ਇਹੀ ਕੁਝ ਹੁੰਦਾ ਰਿਹਾ। ਆਖਿਰਕਾਰ ਇੱਕ ਦਿਨ ਨਸੀਬ ਕੌਰ ਦੇ ਕਾਲਜ ਦੀ ਸਹੇਲੀ ਨੇ ਉਸ ਨੂੰ ਸਵਾਲ ਕਰਦੇ ਪੁੱਛਿਆ, ਤੂੰ ਕਿੱਥੇ ਗਵਾਚੀ ਆਂ? ਕਲਾਸ 'ਚ ਬਾਕੀ ਸਾਥੀਆਂ ਦੇ ਨਾਲ ਹੁੰਦੀ ਹੋਈ ਵੀ ਕਲਾਸ 'ਚ ਤੂੰ ਕਲਾਸ 'ਚ ਨਹੀਂ ਹੁੰਦੀ। ਕੀ ਗੱਲ ਆ, ਕੋਈ ਘਰ 'ਚ ਪਰੇਸ਼ਾਨੀ ਆ? ਤੇਰਾ ਧਿਆਨ ਵੀ ਹੁਣ ਪੜ੍ਹਾਈ 'ਚ ਨਹੀਂ ਹੁੰਦਾ। ਕਈ ਵਾਰ ਤਾਂ ਤੈਨੂੰ ਸੋਚ ਡੁੱਬੀ ਨੂੰ ਹੱਥ ਮਾਰ ਕੇ ਹਿਲਾਉਣਾ ਪੈਂਦਾ ਆ। ਤੇਰੇ ਸੁਭਾਅ 'ਚ ਵੀ ਤਬਦੀਲੀ ਆ ਗਈ ਆ, ਤੂੰ ਗਵਾਚੀ ਗਵਾਚੀ ਰਹਿੰਦੀ ਆ। ਅਜੇ ਇਹ ਸਭ ਕੁਝ ਉਹ ਆਖ ਹੀ ਰਹੀ ਸੀ ਕਿ ਉਹ ਲੜਕਾ ਅਚਾਨਕ ਉਸਦੀ ਕਲਾਸ ਵਾਲੇ ਕਮਰੇ ਦੇ ਗੇਟ ਦੇ ਅੱਗੋਂ ਦੀ ਲੰਘਿਆ, ਜਿਸ ਨੂੰ ਵੇਖ ਉਸਦੇ ਚਿਹਰੇ ਤੇ ਮੁਸਕਾਨ ਵੀ ਆਈ ਤੇ ਪਸੀਨਾ ਵੀ। ਇਹ ਸਭ ਵੇਖ ਉਸ ਲੜਕੀ ਨੇ ਆਪ ਮੁਹਾਰੇ ਹੀ ਆਖ ਦਿੱਤਾ, ਲੱਗਦਾ ਤੈਨੂੰ ਇਸ ਨਾਲ ਪਿਆਰ ਹੋ ਗਿਆ, ਤਾਂ ਹੀ ਤਾਂ ਉਹ ਵੀ ਤੈਨੂੰ ਬੜੇ ਗੌਰ ਨਾਲ ਵੇਖ ਕੇ ਲੰਘਿਆ ਆ।
ਚਿਹਰੇ ਤੇ ਮੁਸਕਾਨ ਲੈ ਕੇ, ਤੇ ਤੂੰ ਵੀ ਨੀਵੀਂ ਪਾ ਲਈ ਵੇਖ ਕੇ। ਅੱਛਾ, ਇਹ ਗੱਲ ਆ। ਸਹੇਲੀ ਦੀ ਗੱਲ ਸੁਣ ਨਸੀਬ ਕੌਰ ਨੇ ਉਸਦੇ ਹੱਥਾਂ ਨੂੰ ਆਪਣੇ ਹੱਥਾਂ 'ਚ ਲੈ ਕੇ ਕਿਹਾ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਤਾਂ ਐਵੇਂ ਹੀ ਗਲਤ ਅੰਦਾਜ਼ਾ ਲਾਈ ਬੈਠੀ ਆ। ਮੇਰੇ ਮਨ 'ਚ ਉਸਦੇ ਬਾਰੇ ਕੋਈ ਖਿਆਲ ਨਹੀਂ। ਐਵੇਂ ਕਮਲੀਆਂ ਨਾ ਮਾਰ, ਚਲੋ ਉੱਠ ਖੜ੍ਹ, ਕਲਾਸ ਦਾ ਸਮਾਂ ਹੋ ਗਿਆ, ਚੱਲੀਏ ਕਲਾਸ 'ਚ। ਕਹਿੰਦੇ ਹੋਏ ਨੇ ਗੱਲ ਟਾਲ ਦਿੱਤੀ। ਕਲਾਸ ਵੱਲ ਜਾਂਦੇ ਹੋਏ ਵੀ ਸਹੇਲੀ ਨੇ ਉਸ ਨਾਲ ਮਜ਼ਾਕ ਕਰਦੇ ਕਿਹਾ, ਤੂੰ ਮੰਨ ਜਾਂ ਨਾ ਮੰਨ, ਆਪਣਾ ਦਿਲ ਉਸ ਨੂੰ ਹਾਰ ਬੈਠੀ ਆ। ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਕਿ ਇਹੋ ਜਿਹੀ ਕੋਈ ਗੱਲ ਨਹੀਂ, ਪਰ ਸੱਚ ਜਾਣੀ ਇਹ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਤੂੰ ਉਸ ਨੂੰ ਤੇ ਉਹ ਤੈਨੂੰ ਪਿਆਰ ਕਰਦਾ ਆ, ਬਾਕੀ ਤੂੰ ਨਹੀਂ ਮੈਨੂੰ ਦੱਸਣਾ ਤਾਂ ਉਹ ਤੇਰੀ ਮਰਜ਼ੀ ਆ। ਆਪਸ 'ਚ ਗੱਲਬਾਤ ਕਰਦੀਆਂ ਹੋਈਆਂ ਜਦ ਕਲਾਸ ਵਾਲੇ ਕਮਰੇ ਦੇ ਦਰਵਾਜ਼ੇ ਕੋਲ ਪੁੱਜ ਗਈਆਂ, ਪਤਾ ਹੀ ਨਹੀਂ ਲੱਗਾ। ਆਪਾਂ ਬਾਅਦ 'ਚ ਗੱਲ ਕਰਦੇ ਹਾਂ ਇਸ ਦੇ ਬਾਰੇ 'ਚ, ਪਹਿਲਾਂ ਕਲਾਸ ਲਾ ਲਈਏ। ਨਸੀਬ ਕੌਰ ਨੇ ਆਪਣੀ ਸਹੇਲੀ ਨੂੰ ਆਖ ਕਲਾਸ ਲਾਉਣ ਲਈ ਕਮਰੇ 'ਚ ਦਾਖਲ ਹੋਈ ਅਤੇ ਮਗਰ ਹੀ ਉਸ ਦੀ ਸਹੇਲੀ। ਕਲਾਸ ਲਾ ਕੇ ਜਦ ਛੁੱਟੀ ਦਾ ਸਮਾਂ ਹੋਇਆ ਤਾਂ ਉਸ ਲੜਕੇ ਨੇ ਉਸ ਨੂੰ ਰਸਤੇ 'ਚ ਜਾਂਦੀ ਹੋਈ ਨੂੰ ਰੋਕ ਕੇ ਆਖਣ ਦੀ ਥਾਂ ਜਿੱਥੇ ਉਸਨੇ ਸਕੂਟਰੀ ਲਾਈ ਸੀ ਉੱਥੇ ਜਾ ਕੇ ਆਪਣਾ ਮੋਟਰਸਾਈਕਲ ਬਾਹਰ ਕੱਢਦੇ ਹੋਏ ਨੇ ਕਿਹਾ, ਮੈਨੂੰ ਪਤਾ ਹੈ ਨਸੀਬ ਕੌਰ, ਤੁਸੀਂ ਵੀ ਮੈਨੂੰ ਪਿਆਰ ਕਰਦੇ ਹੋ ਤੇ ਮੈਂ ਵੀ ਕਰਦਾ ਹਾਂ। ਤੁਸੀਂ ਮੈਨੂੰ ਆਖਣੋਂ ਸੰਗਦੇ ਹੋ, ਪਰ ਮੈਂ ਨਹੀਂ। ਆਈ ਲਵ you. ਬਾਕੀ ਹੁਣ ਮੈਂ ਚੱਲਦਾ ਹਾਂ, ਸਵੇਰੇ ਮਿਲਾਂਗੇ। ਮੇਰਾ ਨਾਂ ਤਾਂ ਤੁਹਾਨੂੰ ਪਤਾ ਹੀ ਆ, ਰਾਜਦੀਪ ਸਿੰਘ ਆ। ਆਖ ਆਪਣਾ ਮੋਟਰਸਾਈਕਲ ਸਟੈਂਡ 'ਚੋਂ ਬਾਹਰ ਕੱਢ ਘਰ ਵੱਲ ਨੂੰ ਚੱਲ ਪਿਆ। ਛੁੱਟੀ ਹੋਣ ਉਪਰੰਤ ਨਸੀਬ ਕੌਰ ਘਰ ਨੂੰ ਜਾਂਦੇ ਹੋਏ ਸਾਰੇ ਰਾਹ ਉਸਦੇ ਖਿਆਲਾਂ 'ਚ ਹੀ ਖੋਈ ਰਹੀ। ਕਦੇ ਸਕੂਟਰੀ ਦੀ ਰੇਸ ਜ਼ਿਆਦਾ ਹੋ ਜਾਂਦੀ, ਕਦੇ ਮੱਧਮ ਪੈ ਜਾਂਦੀ, ਥਾਨੋਂ ਹੀ ਘੱਟ ਗੇੜੀ ਦੀ ਚਾਲ ਜਿੰਨੀ। ਸਮਝ ਨਾ ਆਉਂਦਾ ਕੀ ਹੁੰਦਾ। ਕਦੇ ਸਕੂਟਰੀ ਰੋਕ ਕੇ ਸਕੂਟਰੀ ਦੀ ਡਿੱਗੀ 'ਚ ਰੱਖੀ ਹੋਈ ਪਾਣੀ ਦੀ ਬੋਤਲ 'ਚੋਂ ਪਾਣੀ ਕੱਢ ਕੇ ਪੀਂਦੀ, ਮੁੜ ਸਕੂਟਰੀ ਚਲਾਉਂਦੀ। ਇਸ ਅਵਸਥੇ ਬਾਪੂ ਦਾ ਦੋਸਤ ਮਗਰ ਆਉਂਦਾ ਵੇਖ ਰਿਹਾ ਸੀ। ਉਸਨੇ ਆਖਰਕਾਰ ਉਸ ਕੋਲ ਆ ਕੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।